ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਰਸਕਿਨ ਬਾਂਡ ਦੀ ਦਾ ਇੱਕ ਨਾਵਲ ਹੈ ਨੀਲੀ ਛਤਰੀ, ਮੈਂ ਤੁਹਾਨੂੰ ਸੁਣਾ ਰਹੀ ਹਾਂ। ਬਹੁਤ ਵਧੀਆ ਨਾਵਲ ਹੈ, ਰੌਚਕ ਹੈ, ਸੁਣਦੇ ਰਹੋ। ਹਾਂਜੀ, ਅਸੀਂ ਪੜ੍ਹਦੇ ਹਾਂਗੇ ਨਾਵਲ। ਇੱਕ ਬਿੰਨੀਆ ਨੇ ਆਵਾਜ਼ ਮਾਰੀ, "ਨੀਲੂ, ਨੀਲੂ, ਓ ਨੀਲੂ!" ਆਵਾਜ਼ਾਂ ਵੀ ਮਾਰ ਰਹੀ ਸੀ ਤੇ ਨੰਗੇ ਪੈਰੀਂ ਚਟਾਨਾਂ ਉੱਪਰੋਂ, ਗਰਮੀਆਂ ਵਿੱਚ ਉੱਗੇ ਛੋਟੇ ਘਾਹ ਉੱਪਰੋਂ ਤੇ ਪਹਾੜ ਦੇ ਸਿਖਰ ਉੱਪਰ ਭੱਜੀ ਵੀ ਜਾ ਰਹੀ ਸੀ। ਨੀਲੂ, ਨੀਲੀ ਭਾ ਮਾਰਦੀ ਭੂਰੀ ਗਾਂ ਦਾ ਨਾਂ ਸੀ। ਦੂਜੀ ਚਿੱਟੀ ਗਾਂ ਗੌਰੀ ਸੀ। ਦੋਵੇਂ ਗਊਆਂ ਚਰਦੀਆਂ-ਚਰਦੀਆਂ ਚੀਲ ਦੇ ਜੰਗਲ ਵਿੱਚ ਛੋਟੀ ਨਦੀ ਤੱਕ ਚਲੀਆਂ ਜਾਂਦੀਆਂ ਸਨ। ਕਈ ਵਾਰ ਤਾਂ ਆਪਣੇ ਆਪ ਵਾਪਸ ਆ ਜਾਂਦੀਆਂ ਸਨ, ਕਈ ਵਾਰ ਹੋਰ ਅੱਗੇ ਲੰਘ ਜਾਂਦੀਆਂ ਸਨ। ਬਿੰਨੀਆਂ ਨੂੰ ਲੱਗਦਾ ਸੀ ਉਹ ਜਾਣ ਬੁੱਝ ਕੇ ਦੂਰ ਜਾਂਦੀਆਂ ਨੇ। ਬਿੰਨੀਆਂ ਇੱਕ ਪਹਾੜਨ ਛੋਟੀ ਜਿਹੀ ਕੁੜੀ ਦਾ ਨਾਮ ਹੁੰਦਾ। ਗਊਆਂ ਸ਼ਾਮ ਵੇਲੇ ਘਰ ਨਾ ਮੁੜਦੀਆਂ ਤਾਂ ਬਿੰਨੀਆਂ ਨੂੰ ਉਹਨਾਂ ਨੂੰ ਲਿਆਉਣ ਵਾਸਤੇ ਘੱਲਿਆ ਜਾਂਦਾ ਸੀ। ਕਈ ਵਾਰੀ ਉਹਦਾ ਭਰਾ ਬਿੱਜੂ ਵੀ ਉਹਦੇ ਨਾਲ ਚਲਾ ਜਾਂਦਾ ਸੀ। ਪਰ ਅੱਜ ਕੱਲ੍ਹ ਉਹਦੇ ਇਮਤਿਹਾਨ ਹੋਣੇ ਸੀਗੇ, ਉਹਦੀ ਤਿਆਰੀ ਕਰ ਰਿਹਾ ਸੀ। ਗਊਆਂ ਦੇ ਵਿੱਚ ਉਹ ਬਿੰਨੀ ਦਾ ਗਊਆਂ ਦੀ ਨਿਗਰਾਨੀ ਦੇ ਲਈ ਬਿੰਨੀ ਦਾ ਹੱਥ ਨਹੀਂ ਵਟਾ ਰਿਹਾ ਸੀ। ਬਿੰਨੀ ਵੀ ਗਊਆਂ ਵਾਂਗ ਆਪਣੇ ਆਪ ਵਿੱਚ ਮਸਤ ਰਹਿੰਦੀ ਸੀ। ਉਹ ਗਊਆਂ ਦੇ ਮਗਰ ਮਗਰ ਦੂਰ ਨਿਕਲ ਜਾਂਦੀ। ਘਰ ਮੁੜਨ ਵਾਸਤੇ ਲੇਟ ਹੋ ਜਾਂਦੀਆਂ ਸੀ ਗਊਆਂ, ਤਾਂ ਗਊਆਂ ਵੀ ਬਿੰਨੀ ਨੂੰ ਚਾਹੁੰਦੇ ਸਨ, ਕਿਉਂਕਿ ਉਹ ਦੂਰ ਜਾਣੋਂ ਰੋਕਦੀ ਨਹੀਂ ਸੀ। ਬਿੱਜੂ ਗਊਆਂ ਨੂੰ ਪੁੱਛਾਂ ਪੂੰਛਾਂ ਮਰੋੜ ਕੇ ਘੇਰ ਰੱਖਦਾ ਸੀ, ਦੂਰ ਨਹੀਂ ਸੀ ਜਾਣ ਦਿੰਦਾ। ਗਊਆਂ ਨੂੰ ਵੀ ਲੱਗਦਾ ਸੀਗਾ ਕਿ ਬਿੰਨੀ ਬਿੰਨੀ ਹੀ ਸਾਨੂੰ ਲੈ ਕੇ ਆਵੇ, ਬਿੰਨੀ ਸਾਨੂੰ ਮੋੜ ਕੇ ਲਿਜਾਵੇ, ਕਿਉਂਕਿ ਬਿੰਨੀ ਕੁਛ ਕਹਿੰਦੀ ਨਹੀਂ ਸੀ। ਉਸਦਾ ਭਰਾ ਜਿਹੜਾ ਬਿੱਜੂ ਸੀਗਾ, ਉਹਨਾਂ ਦੇ ਪੂੰਛਾਂ ਮਰੋੜ ਦਿੰਦਾ ਸੀਗਾ। ਹਿਮਾਲਿਆ ਦੇ ਇਸ ਇਲਾਕੇ ਨੂੰ ਗੜਵਾਲ ਆਖਿਆ ਜਾਂਦਾ। ਬਿੰਨੀਆਂ ਬਿੰਨੀ ਇਹਨਾਂ ਪਹਾੜੀ ਪਹਾੜਾਂ ਦੀ ਬੇਟੀ ਸੀ। ਸੰਘਣੇ ਜੰਗਲ, ਉੱਚੀਆਂ ਪਰਬਤ ਚੋਟੀਆਂ ਤੋਂ ਬਿੰਨੀ ਨੂੰ ਕੋਈ ਡਰ ਨਹੀਂ ਲੱਗਦਾ ਸੀ। ਪਰ ਜਦੋਂ ਕਦੇ ਉਹ ਬਾਜ਼ਾਰ ਜਾਂ ਮੰਡੀ ਜਾਂਦੀ ਸੀ ਤਾਂ ਭੀੜ ਭੜੱਕਾ ਦੇਖ ਕੇ ਘਬਰਾ ਜਾਂਦੀ ਸੀ। ਸ਼ਹਿਰ ਜਿਹੜਾ ਪਿੰਡ ਤੋਂ ਪੰਜ ਮੀਲ ਦੂਰ ਸੀ, ਲੋਕਾਂ ਵਾਸਤੇ ਪਿਕਨਿਕ ਮਨਾਉਣ ਦਾ ਕੇਂਦਰ ਵੀ ਸੀ। ਭਾਰਤ ਭਰ ਵਿੱਚੋਂ ਲੋਕ ਇੱਥੇ ਆਉਂਦੇ ਸੀ। ਬਿੰਨੀਆਂ ਵੀ ਦੀ ਉਮਰ ਸ਼ਾਇਦ ਦਸ ਸਾਲਾਂ ਦੀ ਸੀ। ਉਮਰ ਗਿਆਰਾਂ ਜਾਂ ਨੌ ਸਾਲ ਵੀ ਹੋ ਸਕਦੀ ਹੈ। ਪਿੰਡ ਵਿੱਚ ਕਿਹੜਾ ਕੋਈ ਜਨਮ ਦਿਨ ਯਾਦ ਰੱਖਦਾ ਹੈ? ਉਸਦੀ ਮਾਂ ਨੇ ਉਸਨੂੰ ਦੱਸਿਆ ਸੀ ਕਿ ਜਿਹੜੀ ਸਿਆਲ ਰੁੱਤ ਵਿੱਚ ਉਹ ਜੰਮੀ ਸੀ, ਉਦੋਂ ਘਰ ਦੀਆਂ ਖਿੜਕੀਆਂ ਤੱਕ ਬਰਫ਼ ਜੰਮ ਗਈ ਸੀ। ਤੇ ਇਸ ਇਹ ਗੱਲ ਦਸ ਸਾਲ ਪਹਿਲਾਂ ਦੀ ਆ, ਹੈ ਕਿ ਨਹੀਂ? ਦੋ ਸਾਲ ਬਾਅਦ ਉਹਦਾ ਪਿਓ ਗੁਜ਼ਰ ਗਿਆ, ਪਰ ਪਿਓ ਦੇ ਮਰਨ ਨਾਲ ਉਹਦੇ ਜੀਵਨ 'ਚ ਕੋਈ ਫਰਕ ਨਾ ਪਿਆ। ਜੀਵਨ ਤੋਰ ਉਵੇਂ ਹੀ ਤੁਰਦੀ ਰਹੀ। ਪਹਾੜ ਦੀ ਵੱਖੀ ਵਿੱਚ ਉਹਨਾਂ ਦੇ ਤਿੰਨ ਪੌੜੀਦਾਰ ਖੇਤ ਸਨ। ਉਹਨਾਂ ਵਿੱਚ ਉਹ ਆਲੂ, ਪਿਆਜ਼, ਅਦਰਕ, ਫਲੀਆਂ, ਮੱਕੀ, ਸਰ੍ਹੋਂ ਆਦਿ ਬੀਜਦੇ ਸੀ, ਜੋ ਘਰ ਜੋਗੇ ਹੋ ਜਾਂਦੇ ਸੀ, ਵੇਚਣ ਵਾਸਤੇ ਨਹੀਂ। ਆਮ ਪਹਾੜੀ ਕੁੜੀਆਂ ਵਾਂਗ ਬਿੰਨੀਆ ਜੁੱਸੇ ਵਾਲੀ ਕੁੜੀ ਸੀ। ਰੰਗ ਗੋਰਾ ਸੀ, ਗੁਲਾਬੀ ਗੱਲ੍ਹਾਂ ਸਨ। ਅੱਖਾਂ ਤੇ ਵਾਲਾਂ ਦਾ ਰੰਗ ਸ਼ਾਹ ਕਾਲਾ ਸੀ। ਵਾਲਾਂ ਦੀ ਉਹ ਕੱਸ ਕੇ ਗੁੱਤ ਕਰ ਲੈਂਦੀ ਸੀ। ਉਹ ਬੀਨੀ ਵਿੱਚ ਸੁੰਦਰ ਕੱਚ ਦੀਆਂ ਚੂੜੀਆਂ, ਗਲ ਵਿੱਚ ਕੱਚ ਦੇ ਮਣਕਿਆਂ ਦਾ ਹਾਰ ਪਾ ਕੇ ਰੱਖਦੀ ਸੀ। ਹਾਰ ਵਿੱਚ ਚੀਤੇ ਦਾ ਪੰਜਾ ਟੰਗਿਆ ਹੋਇਆ ਸੀ। ਇਹ ਚੰਗੀ ਕਿਸਮ ਕਿਸਮਤ ਦਾ ਤਵੀਤ ਸੀ ਅਤੇ ਬਿੰਨੀਆ ਇਸ ਨੂੰ ਹਮੇਸ਼ਾ ਪਾ ਕੇ ਰੱਖਦੀ ਸੀ। ਬਿੱਜੂ ਕੋਲ ਵੀ ਇਸ ਤਰ੍ਹਾਂ ਦਾ ਤਵੀਤ ਸੀ, ਜਿਹੜਾ ਡੋਰ ਨਾਲ ਬੰਨ੍ਹਿਆ ਹੁੰਦਾ ਸੀ। ਬਿੰਨੀਆ ਦਾ ਪੂਰਾ ਨਾਂ ਬਿੰਨੀਆ ਦੇਵੀ ਤੇ ਬਿੱਜੂ ਦਾ ਅਸਲ ਨਾਂ ਵਿਜੈ ਸੀ, ਪਰ ਹਰ ਕੋਈ ਉਸ ਉਹਨਾਂ ਨੂੰ ਬਿੰਨੀਆ ਤੇ ਬਿੱਜੂ ਹੀ ਸੱਦਦੇ। ਬਿੰਨੀਆ ਭਰਾ ਤੋਂ ਦੋ ਸਾਲ ਛੋਟੀ ਸੀ। ਬਿੰਨੀਆ ਨੇ ਗਊਆਂ ਦੇ ਘੁੰਗਰੂਆਂ ਦੀ ਆਵਾਜ਼ ਸੁਣ ਲਈ। ਆਵਾਜ਼ਾਂ ਮਾਰਨੀਆਂ ਬੰਦ ਕਰ ਦਿੱਤੀਆਂ। ਉਸਨੂੰ ਪਤਾ ਸੀ ਕਿ ਗਊਆਂ ਦੂਰ ਨਹੀਂ ਗਈਆਂ। ਬਿੰਨੀਆ ਗੀਤ ਗਾਉਣ ਲੱਗੀ। ਚੀਲ ਦੇ ਡਿੱਗੇ ਹੋਏ ਕੰਡਿਆਲੇ ਪੱਥਰਾਂ ਤੋਂ ਤੁਰਦੀ ਪਹਾੜੀ ਟੀਸੀ 'ਤੇ ਚੜ੍ਹਨ ਲੱਗੀ। ਪਹਾੜੀ ਪਾਰੋਂ ਉਹਨਾਂ ਨੂੰ ਲੋਕਾਂ ਦੇ ਹੱਸਣ ਅਤੇ ਕੱਪ-ਪਲੇਟਾਂ ਦੇ ਖੜਕਣ ਦੀ ਆਵਾਜ਼ ਸੁਣਾਈ ਦਿੱਤੀ। ਉਹਨੇ ਅੱਗੇ ਵਧ ਕੇ ਦੇਖਿਆ, ਉਹ ਲੋਕ ਪਿਕਨਿਕ ਮਨਾ ਰਹੇ ਸਨ। ਇਹ ਲੋਕ ਮੈਦਾਨਾਂ ਤੋਂ ਛੁੱਟੀਆਂ ਮਨਾਉਣ ਆਏ ਸਨ। ਔਰਤਾਂ ਦੇ ਗੂੜ੍ਹੀਆਂ ਰੰਗੀਆਂ ਸਾੜੀਆਂ ਸਨ, ਮਰਦਾਂ ਦੇ ਗਰਮੀਆਂ ਵਾਲੇ ਕੱਪੜੇ ਤੇ ਬੱਚਿਆਂ ਦੇ ਵਧੀਆ ਨਵੇਂ ਕੱਪੜੇ ਪਾਏ ਸਨ। ਬਿੰਨੀ ਦਰੱਖਤਾਂ ਹੇਠਾਂ ਛਾਵੇਂ ਖੜ੍ਹੀ ਹੋਣ ਕਰਕੇ ਕਿਸੇ ਦਾ ਉਸ ਵੱਲ ਕੋਈ ਧਿਆਨ ਨਹੀਂ ਸੀ। ਉਹ ਖੜ੍ਹੀ ਪਾਰਟੀ ਵੱਲ ਵੇਖਦੀ ਰਹੀ, ਉਹਨਾਂ ਦੇ ਕੱਪੜਿਆਂ ਨੂੰ ਅਤੇ ਉਹਨਾਂ ਦੇ ਅਣਜਾਣੇ ਉਚਾਰਨ ਲਹਿਜੇ ਨੂੰ ਸੁਣਦੀ ਰਹੀ। ਬਿੰਨੀ ਬਿੰਨੀਆ ਲਲਚਾਈਆਂ ਨਜ਼ਰਾਂ ਨਾਲ ਉਹਨਾਂ ਦੇ ਖਾਣ-ਪੀਣ ਦੇ ਸਮਾਨ ਵੱਲ ਤੱਕਦੀ ਰਹੀ। ਆਖ਼ਰਕਾਰ ਉਹਦੀ ਨਿਗਾਹ ਗੂੜ੍ਹੇ ਰੰਗ ਦੀ ਨੀਲੀ ਛਤਰੀ 'ਤੇ ਪਈ। ਇਹ ਸੋਹਲ ਛਤਰੀ ਔਰਤਾਂ ਦੀ ਸੀ। ਘਾਹ ਉੱਪਰ ਆਪਣੀ ਮਾਲਕਣ ਦੇ ਨੇੜੇ ਖੋਲ੍ਹ ਕੇ ਰੱਖੀ ਹੋਈ ਸੀ। ਛਤਰੀਆਂ ਤਾਂ ਬਿੰਨੀਆ ਨੇ ਪਹਿਲਾਂ ਵੀ ਬਹੁਤ ਦੇਖੀਆਂ ਸਨ। ਉਹਦੀ ਮਾਂ ਕੋਲ ਇੱਕ ਵੱਡੀ ਕਾਲੀ ਛਤਰੀ ਸੀ। ਇਸ ਨੂੰ ਹੁਣ ਕੋਈ ਨਹੀਂ ਸੀ ਵਰਤਦਾ, ਕਿਉਂਕਿ ਚੂਹਿਆਂ ਨੇ ਇਸ ਵਿੱਚ ਵੱਡੇ-ਵੱਡੇ ਸੁਰਾਖ ਕਰ ਦਿੱਤੇ ਸਨ। ਪਰ ਇਹ ਨੀਲੀ ਛਤਰੀ, ਇਸ ਤਰ੍ਹਾਂ ਦੀ ਸੁੰਦਰ ਚੀਜ਼ ਬਿੰਨੀਆ ਨੇ ਪਹਿਲੀ ਵਾਰ ਦੇਖੀ ਸੀ। ਬਿੰਨੀਆ ਨੂੰ ਛਤਰੀ ਨਾਲ ਪਿਆਰ ਹੋ ਗਿਆ। ਛਤਰੀ ਫੁੱਲ ਵਰਗੀ ਸੁੰਦਰ ਸੀ, ਸੁੰਦਰ ਫੁੱਲ ਜੋ ਪੂਰੇ ਪਹਾੜ 'ਤੇ ਉੱਗ ਪਿਆ ਹੋਵੇ। ਉਹਨੇ ਛਤਰੀ ਨੂੰ ਚੰਗੀ ਤਰ੍ਹਾਂ ਤੱਕਣ ਵਾਸਤੇ ਪੰਜ-ਸੱਤ ਕਦਮ ਅੱਗੇ ਵਧਾਏ ਅਤੇ ਉਹ ਦਰੱਖਤਾਂ ਦੀ ਛਾਂ ਵਿੱਚੋਂ ਬਾਹਰ ਆ ਗਈ। ਪਾਰਟੀ ਵਾਲਿਆਂ ਨੇ ਉਹਨੂੰ ਦੇਖ ਲਿਆ।
ਪਾਰਟੀ ਵਾਲੀਆਂ ਦੋ ਔਰਤਾਂ ਵਿੱਚੋਂ ਵੱਡੀ ਨੇ ਆਖਿਆ, "ਹੈਲੋ, ਦੇਖੋ, ਇਸ ਛੋਟੀ ਪੇਂਡੂ ਕੁੜੀ ਵੱਲ ਦੇਖੋ। ਕਿੰਨੀ ਸੁੰਦਰ ਹੈ ਇਹ ਕੁੜੀ।" ਦੂਜੀ ਨੇ ਆਖਿਆ, "ਪਰ ਇਹਦੇ ਕੱਪੜੇ ਕਿੰਨੇ ਮੈਲੇ ਤੇ ਫਟੇ ਹੋਏ ਨੇ।" ਉਹਨਾਂ ਔਰਤਾਂ ਨੇ ਭੋਰਾ ਵੀ ਖ਼ਿਆਲ ਨਾ ਕੀਤਾ ਕਿ ਬਿੰਨੀ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਤੇ ਸਮਝ ਸਕਦੀ ਹੈ। "ਇਹ ਪਹਾੜੀ ਲੋਕ ਕਿੰਨੇ ਗ਼ਰੀਬ ਹਨ," ਪਾਰਟੀ ਵਿੱਚ ਕਿਸੇ ਬੰਦੇ ਨੇ ਆਖਿਆ। ਇੱਕ ਵੱਡੀ ਔਰਤ ਨੇ ਬਿੰਨੀਆ ਨੂੰ ਕੋਲ ਸੱਦਣ ਦਾ ਇਸ਼ਾਰਾ ਕਰਦਿਆਂ ਆਖਿਆ, "ਆਪਾਂ ਉਸ ਨੂੰ ਕੁਝ ਖਾਣ ਵਾਸਤੇ ਦੇ ਦੇਈਏ।" ਘਬਰਾਹਟ ਅਤੇ ਝਿਜਕ ਨਾਲ ਬਿੰਨੀਆ ਉਹਨਾਂ ਦੇ ਨੇੜੇ ਹੋ ਗਈ। ਜੇ ਬਿੰਨੀਆ ਨੂੰ ਨੀਲੀ ਛਤਰੀ ਦੀ ਖਿੱਚ ਨਾ ਹੁੰਦੀ ਤਾਂ ਉਹਨੇ ਉੱਥੋਂ ਦੌੜ ਜਾਣਾ ਸੀ। ਛਤਰੀ ਨੇ ਉਸ ਨੂੰ ਕੀਲ ਲਿਆ ਸੀ। ਉਹ ਆਪਣੀ ਇੱਛਾ ਦੇ ਉਲਟ ਪਾਰਟੀ ਵੱਲ ਖਿੱਚੀ ਗਈ। "ਵੇਖੋ, ਇਸ ਨੇ ਗਲ ਵਿੱਚ ਕੀ ਪਾਇਆ ਹੈ," ਛੋਟੀ ਔਰਤ ਨੇ ਕਿਹਾ। "ਕੋਈ ਹਾਰ ਹੈ।" "ਇਹ ਕੋਈ ਤਵੀਤ ਹੈ। ਦੇਖੋ, ਇਸ ਵਿੱਚ ਇੱਕ ਪੰਜਾ ਟੁੰਗਿਆ ਹੈ।" "ਇਹ ਚੀਤੇ ਦਾ ਪੰਜਾ ਹੈ," ਆਦਮੀ ਨੇ ਆਖਿਆ। ਉਸ ਨੇ ਕਦੇ ਵੀ ਚੀਤੇ ਦਾ ਪੰਜਾ ਨਹੀਂ ਸੀ ਦੇਖਿਆ। "ਇਹ ਕਿਸਮਤ ਦੀ ਰੱਖ ਹੈ। ਪਹਾੜੀ ਲੋਕ ਬਲਾਵਾਂ ਦੂਰ ਰੱਖਣ ਵਾਸਤੇ ਇਹ ਪਹਿਨਦੇ ਹਨ," ਉਸ ਨੇ ਬਿੰਨੀਆ ਵੱਲ ਤੱਕਦਿਆਂ ਆਖਿਆ। ਕਿ ਉਹ ਹਾਂ ਵਿੱਚ ਹੁੰਗਾਰਾ ਭਰੇ, ਪਰ ਬਿੰਨੀਆ ਕੁਝ ਨਾ ਬੋਲੀ। ਇੱਕ ਮਰਦ ਦੀ ਘਰਵਾਲੀ ਕਹਿੰਦੀ, "ਮੈਨੂੰ ਵੀ ਇਸ ਤਰ੍ਹਾਂ ਦਾ ਤਵੀਤ ਜ਼ਰੂਰ ਲੈ ਕੇ ਦਿਓ।" "ਇਹ ਸ਼ੈਆਂ ਦੁਕਾਨਾਂ 'ਤੇ ਨਹੀਂ ਵਿਕਦੀਆਂ, ਤਾਂ ਇਸ ਤੋਂ ਖ਼ਰੀਦ ਲੈ। ਇਸ ਨੂੰ ਦੋ-ਤਿੰਨ ਰੁਪਈਏ ਦੇ ਦੇ, ਇਸ ਨੂੰ ਪੈਸਿਆਂ ਦੀ ਲੋੜ ਵੀ ਹੋਵੇਗੀ।" ਮਰਦ ਨੇ ਘਰਵਾਲੀ ਨੂੰ ਖੁਸ਼ ਕਰਨ ਵਾਸਤੇ ਭਾਰੀ ਝਿਜਕ ਨਾਲ ਦੋ ਦਾ ਨੋਟ ਕੱਢ ਕੇ ਬਿੰਨੀਆ ਵੱਲ ਇਸ਼ਾਰਾ ਕੀਤਾ। ਉਹਨੇ ਦੋ ਰੁਪਈਏ ਬਦਲੇ ਹਾਰ ਉਸ ਨੂੰ ਦੇ ਦੇਵੇ। ਬਿੰਨੀਆ ਨੇ ਡਰਦੇ ਮਾਰੇ ਆਪਣਾ ਹੱਥ ਹਾਰ 'ਤੇ ਰੱਖ ਲਿਆ ਅਤੇ ਔਰਤ ਇਸ ਨੂੰ ਖੋਹ ਨਾ ਲਵੇ। ਉਸ ਨੇ ਨਾਂਹ ਵਿੱਚ ਆਪਣਾ ਸਿਰ ਹਿਲਾ ਦਿੱਤਾ। ਮਰਦ ਨੇ ਫਿਰ ਪੰਜ ਦਾ ਨੋਟ ਵਿਖਾਇਆ, ਪਰ ਬਿੰਨੀਆ ਨੇ ਸਿਰ ਫੇਰ ਦਿੱਤਾ। "ਕਿੰਨੀ ਪਾਗਲ ਕੁੜੀ ਹੈ," ਮਰਦ ਨੇ ਘਰ ਵੱਲ ਕੂਕੀ। "ਸ਼ਾਇਦ ਇਹ ਹਾਰ ਇਸ ਦਾ ਆਪਣਾ ਨਾ ਹੋਵੇ," ਮਰਦ ਨੇ ਆਖਿਆ। "ਪਰ ਮੈਂ ਫਿਰ ਕੋਸ਼ਿਸ਼ ਕਰਦਾ ਹਾਂ। ਤੈਨੂੰ ਕੀ ਚਾਹੀਦਾ ਹੈ? ਅਸੀਂ ਹਾਰ ਬਦਲੇ ਤੈਨੂੰ ਕੀ ਦੇਈਏ?" ਇਹ ਰਾਇ ਕੇ ਉਸ ਨੇ ਪਿਕਨਿਕ ਵਾਸਤੇ ਘਾਹ 'ਤੇ ਖਿੱਲਰੀਆਂ ਵਸਤਾਂ ਵੱਲ ਇਸ਼ਾਰਾ ਕੀਤਾ। ਬਿੰਨੀਆ ਨੇ ਕਿਸੇ ਝਿਜਕ ਤੋਂ ਬਗ਼ੈਰ ਛਤਰੀ ਵੱਲ ਇਸ਼ਾਰਾ ਕਰ ਦਿੱਤਾ। "ਮੇਰੀ ਛਤਰੀ ਇਸ ਨੂੰ? ਲਾਲਚਨ ਨੂੰ ਮੇਰੀ ਛਤਰੀ ਚਾਹੀਦੀ ਹੈ?" ਔਰਤ ਚਿੱਲਾਉਣ ਲੱਗ ਪਈ। "ਪਰ ਹੋਸ਼ ਕਰ, ਤੂੰ ਉਸ ਦੀ ਤਵੀਤੀ ਚਾਹੁੰਦੀ ਹੈਂ, ਹੈ ਕਿ ਨਹੀਂ?" "ਇਹ ਗੱਲ ਵੱਖਰੀ ਹੈ।" "ਕੀ ਵੱਖਰੀ ਆ? ਮੈਂ ਇਸ ਨੂੰ ਕਹਿ ਦਿੰਨੀ ਆਂ, ਇੱਥੋਂ ਦੌੜ ਜਾਵੇ," ਵੱਡੀ ਤ੍ਰੀਮਤ ਨੇ ਆਖਿਆ। "ਇਸ ਦੇ ਕਾਰਨ ਅਸੀਂ ਕਿੰਨੇ ਬੇਵਕੂਫ਼ ਬਣੇ ਰਹੇ ਹਾਂ," ਦੂਜੀ ਨੇ ਚਿੱਲਾ ਕੇ ਕਿਹਾ। "ਮੈਨੂੰ ਉਸ ਦਾ ਹਾਰ ਜ਼ਰੂਰ ਚਾਹੀਦਾ ਹੈ।" ਫਿਰ ਉਸ ਨੇ ਬੇਵੱਸ ਹੋ ਕੇ ਛਤਰੀ ਚੁੱਕੀ ਅਤੇ ਬਿੰਨੀਆ ਵੱਲ ਨੂੰ ਵਧਾ ਦਿੱਤੀ, "ਲੈ ਫੜ, ਛਤਰੀ ਲੈ।" ਬਿੰਨੀਆ ਨੇ ਹਾਰ ਗਲੇ ਵਿੱਚੋਂ ਲਾਹਿਆ, ਛੋਟੀ ਔਰਤ ਵੱਲ ਵਧਾ ਦਿੱਤਾ। ਔਰਤ ਨੇ ਹਾਰ ਫੜ ਕੇ ਇੱਕਦਮ ਆਪਣੇ ਗਲ ਵਿੱਚ ਪਾ ਲਿਆ। ਫਿਰ ਬਿੰਨੀ ਨੇ ਛਤਰੀ ਚੁੱਕ ਲਈ, ਉੱਪਰ ਉਠਾਈ। ਛਤਰੀ ਉਸ ਦੇ ਹੱਥਾਂ ਵਿੱਚ ਠੀਕ ਸਾਈਜ਼ ਦੀ ਲੱਗਦੀ ਸੀ, ਛੋਟੀ ਨਹੀਂ ਸੀ।
ਉਹ ਪਾਰਟੀ ਵਾਲੇ ਲੋਕਾਂ ਬਾਰੇ ਭੁੱਲ ਗਈ, ਜਿਹੜੇ ਹਾਰ ਦੀ ਨਿਰਖ ਕਰ ਰਹੇ ਸਨ। ਉਹ ਛਤਰੀ ਨੂੰ ਇੱਧਰ-ਉੱਧਰ ਘੁਮਾ ਕੇ ਦੇਖ ਰਹੀ ਸੀ। ਛਤਰੀ ਦੇ ਨੀਲੇ ਨੀਲ ਰੰਗ ਵਿੱਚੋਂ ਅਸਮਾਨ ਵੱਲ ਤੱਕ ਰਹੀ ਸੀ। ਨੀਲੇ ਰੇਸ਼ਮੀ ਰੰਗੀ ਛਤਰੀ ਨੂੰ ਤਾਣ ਕੇ ਉਹ ਜੰਗਲ ਵਿੱਚ ਅਲੋਪ ਹੋ ਗਈ। ਪਿਆਰੇ ਬੱਚਿਓ, ਇਸ ਵੀਡੀਓ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰ ਲਿਓ। ਮੈਂ ਤੁਹਾਨੂੰ ਕੱਲ੍ਹ ਨੂੰ ਨੀਲੀ ਛਤਰੀ ਨਾਵਲ ਅੱਗੇ ਸੁਣਾਵਾਂਗੀ। ਇਸ ਦਾ ਇੱਕ ਕਾਂਡ ਪੂਰਾ ਹੋ ਗਿਆ। ਅੱਗੇ ਮੈਂ ਕੱਲ੍ਹ ਦੂਸਰਾ ਕਾਂਡ ਚਲਾਵਾਂ ਸੁਣਾਵਾਂਗੀ ਕਿ ਛਤਰੀ ਨੂੰ ਕਿੰਨੇ ਪਿਆਰ ਨਾਲ ਰੱਖਦੀ ਹੈ। ਧੰਨਵਾਦ, ਖੁਸ਼ ਰਹੋ, ਬਾਏ।